ਬਣਾ ਦਿੱਤਾ ਗਿਆ, ਉਹਨਾਂ ਨੇ ਪਾਰਲੀਮੈਂਟ 'ਚ ਬਣਾਇਆ। ਅਸੀਂ ਵਿਰੋਧ ਕਰ ਰਹੇ ਹਾਂ ਵੀ ਇਹ ਕਾਨੂੰਨ ਬਣਨਾ ਨਹੀਂ ਸੀ ਚਾਹੀਦਾ। ਜੇ ਬਣਾਉਣਾ ਵਾ, ਅਸੀਂ ਕਹਿੰਦੇ ਆ ਕਾਨੂੰਨ ਬਣੇ, ਪਰ ਉਹ ਡਰਾਈਵਰਾਂ ਦੀ ਵੀ ਸੇਫਟੀ ਹੋਵੇ, ਚਾਹੇ ਉਹ ਟਰੱਕ ਡਰਾਈਵਰ ਆ, ਚਾਹੇ ਉਹ ਟੈਕਸੀ ਡਰਾਈਵਰ ਆ, ਚਾਹੇ ਉਹ ਬੱਸ ਆਪਰੇਟਰ ਆ, ਉਹਨਾਂ ਦੀ ਵੀ ਸੇਫਟੀ ਹੋਵੇ, ਵੀ ਸਰਕਾਰ ਉਹ ਚਾਲੀ ਸਾਲ ਬਾਅਦ ਉਹਨਾਂ ਨੂੰ ਕੋਈ ਪੈਨਸ਼ਨ ਮੁਹੱਈਆ ਕਰਾਵੇ, ਸਰਕਾਰ ਡਰਾਈਵਰ ਨੂੰ ਬੀਮਾ ਬੀਮੇ ਦੀ ਸਹੂਲਤ ਦੇਵੇ।
ਲਾਗੂ ਕਰਨ ਨਾਲ ਐਕਸੀਡੈਂਟ ਕੇਸ ਘਟ ਜਾਣਗੇ, ਪਰ ਜੋ ਪਹਿਲਾਂ ਕਾਨੂੰਨ ਲਾਗੂ ਕੀਤੇ ਹੋਏ ਨੇ, ਜੇ ਸਰਕਾਰ ਉਹਨਾਂ ਨੂੰ ਹੀ ਸਖਤੀ ਨਾਲ ਲਾਗੂ ਕਰਦੇ, ਇਹ ਐਕਸੀਡੈਂਟ ਵੈਸੇ ਹੀ ਘਟਾਏ ਜਾ ਸਕਦੇ ਨੇ। ਉਹਦੇ ਵਿੱਚ ਐਕਸੀਡੈਂਟ ਹੋਣ ਦੇ ਵਿੱਚ ਕੋਈ ਡਰਾਈਵਰ ਇਕੱਲਾ ਜ਼ਿੰਮੇਵਾਰ ਨਹੀਂ ਹੁੰਦਾ। ਇਹ ਸਰਕਾਰਾਂ ਆਪਦੀ ਨਲਾਇਕੀਆਂ ਨੂੰ ਛੁਪਾਉਣ ਵਾਸਤੇ, ਆਪਦੀਆਂ ਕਮੀਆਂ ਨੂੰ ਛੁਪਾਉਣ ਵਾਸਤੇ ਇਹ ਡਰਾਈਵਰਾਂ ਦੇ ਉੱਪਰ ਕਾਨੂੰਨ ਥੋਪ ਰਹੇ ਨੇ, ਪਰ ਕਾਨੂੰਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ।
ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਜਿਹੜੀ ਟਰਾਂਸਪੋਰਟ ਯੂਨੀਅਨਸ ਨੇ ਜਾਂ ਫਿਰ ਟਰਾਂਸਪੋਰਟਰਸ ਨੇ, ਉਹਨਾਂ ਦੇ ਵਿੱਚ ਬੜੀ ਨਾਰਾਜ਼ਗੀ ਚੱਲ ਰਹੀ ਹੈ। ਸਰਕਾਰ ਭਾਵੇਂ ਸਫਾਈ ਦੇ ਰਹੀ ਹੈ ਕਿ ਅਸੀਂ ਕਾਨੂੰਨ ਹਾਲੇ ਤੱਕ ਲਾਗੂ ਨਹੀਂ ਕੀਤਾ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਤੁਸੀਂ ਬਣਾ ਤਾਂ ਜ਼ਰੂਰ ਦਿੱਤਾ ਹੈ, ਜੇ ਤੁਸੀਂ ਅੱਜ ਨਹੀਂ ਕਰੋਗੇ ਤਾਂ ਕੱਲ ਤੁਸੀਂ ਲਾਗੂ ਜ਼ਰੂਰ ਕਰੋਗੇ। ਤੇ ਮੇਰੇ ਨਾਲ ਮੌਜੂਦ ਨੇ ਅ, ਪੰਜਾਬ ਦੇ ਵੱਖ-ਵੱਖ ਏਰੀਆਜ਼ ਤੇ ਆਏ ਹੋਏ ਨੇ ਟਰਾਂਸਪੋਰਟਰਸ ਨੇ, ਤੇ ਉਹਨਾਂ ਦੇ ਨਾਲ ਗੱਲ ਕਰਾਂਗੇ, ਵੀ ਉਹਨਾਂ ਦਾ ਵਿਊ ਪੁਆਇੰਟ ਲਾਂਗੇ ਕਿ ਉਹ ਕੀ ਫੀਲ ਕਰਦੇ ਨੇ ਅ, ਇਸ ਅ, ਕਾਨੂੰਨ ਨੂੰ ਲੈ ਕੇ। ਸਭ ਤੋਂ ਪਹਿਲਾਂ ਭਾਈ ਜੀ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਰਜਿੰਦਰ ਸਿੰਘ ਰਾਜੂ, General secretary Azad taxi union Punjab.
ਜੀ। ਜੀ, ਅੱਛਾ, ਤੁਸੀਂ ਟੈਕਸੀ ਯੂਨੀਅਨ ਨੂੰ ਰਿਪਰੈਜ਼ੈਂਟ ਕਰਦੇ ਹੋ। ਇਹ ਜਿਹੜਾ ਕਾਨੂੰਨ ਹੈ, ਟੈਕਸੀ ਯੂਨੀਅਨ ਇਸ ਦਾ ਵਿਰੋਧ ਕਿਉਂ ਕਰ ਰਹੀ ਹੈ ਸਰ, ਦੱਸੋ।
ਸਰ, ਇਹ ਕਾਨੂੰਨ ਹੀ ਬਹੁਤ ਗਲਤ ਆ। ਕੋਈ ਵੀ ਡਰਾਈਵਰ ਨਹੀਂ ਚਾਹੁੰਦਾ ਹੁੰਦਾ, ਕੋਈ ਜਾਨਵਰ ਵੀ ਜਾਂਦਾ ਹੋਵੇ ਡਰਾਈਵਰ ਉਹਨੂੰ ਵੀ ਬਚਾਉਂਦਾ, ਤੇ ਇਹਨਾਂ ਨੇ ਜਿਹੜਾ ਕਾਨੂੰਨ ਬਹੁਤ ਗਲਤ ਬਣਾਇਆ। ਡਰਾਈਵਰ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਕੁਝ ਹੁੰਦਾ, ਪਬਲਿਕ ਉਹਨੂੰ ਮਾਰ ਦਿੰਦੀ ਆ ਕੁੱਟ-ਕੁੱਟ ਕੇ, ਤੇ ਉਹ ਗਲਤ ਆ ਸਾਰਾ ਸਿਸਟਮ। ਪਬਲਿਕ ਲਈ ਇਹਨਾਂ ਨੇ ਕੁਝ ਨਹੀਂ ਕੀਤਾ, ਡਰਾਈਵਰ ਨੂੰ ਕਹਿਤਾ ਕਿ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ।
ਅੱਛਾ, ਇਹ ਤੁਹਾਡੀ ਨਾਰਾਜ਼ਗੀ ਹੈ।
ਹਾਂਜੀ।
ਸਰ, ਤੁਸੀਂ ਆਪਣਾ ਨਾਮ ਦੱਸੋਗੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਅ, ਕਿਹੜੀ ਯੂਨੀਅਨ ਨੂੰ ਰਿਪਰੈਜ਼ੈਂਟ ਕਰ?
ਟੈਕਸੀ ਯੂਨੀਅਨ ਦੇ ਵਾਈਸ ਪ੍ਰਧਾਨ।
ਟੈਕਸੀ ਯੂਨੀਅਨ ਨੂੰ।
ਹਾਂਜੀ।
ਤੇ ਟੈਕਸੀ ਯੂਨੀਅਨ, ਅ, ਜਿਵੇਂ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਅ, ਵਿਰੋਧ ਕਰ ਰਹੇ ਹੋ ਕਿ ਡਰਾਈਵਰ ਦੇ ਖਿਲਾਫ ਤਾਂ ਕਾਨੂੰਨ ਹੈਗਾ, ਲੇਕਿਨ ਜਿਹੜੀ ਪਬਲਿਕ ਹੈ ਉਹ ਡਰਾਈਵਰ ਨੂੰ ਮੈਨਹੈਂਡਲ ਕਰਦੀ ਹੈ, ਉਹਦਾ ਕੋਈ ਕਾਨੂੰਨ ਹੋਣਾ ਚਾਹੀਦਾ।
ਹਾਂਜੀ, ਉਹਦਾ ਜ਼ਰੂਰ ਕਾਨੂੰਨ ਹੋਣਾ ਚਾਹੀਦਾ। ਇਹ ਸਾਡੇ ਲਈ ਇਕੱਲਾ ਕਾਨੂੰਨ ਨਹੀਂਗਾ ਜੋ ਅਸੀਂ ਮਤਲਬ ਟਰੱਕ ਚਲਾਉਂਦੇ ਆ ਜਾਂ ਟੈਕਸੀ ਚਲਾਉਂਦੇ ਆ, ਇਹ ਹਰ ਇੱਕ ਉਸ ਵਰਗ ਲਈ ਹੈ ਜਿਹਦੇ ਕੋਲੇ ਲਾਇਸੈਂਸ ਹੈ। ਇਹਦੇ ਵਿੱਚ ਸਾਡੇ ਮਤਲਬ ਇਹ ਕਿਹਾ ਜਾ ਰਿਹਾ ਹੈ ਵੀ ਜੋ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹਦੇ ਦੇ ਨਾਲ ਮਤਲਬ ਲੋਕਾਂ ਦਾ, ਆਮ ਜਨਤਾ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਜਨਤਾ ਦਾ ਨੁਕਸਾਨ ਕੋਈ ਨਹੀਂ ਹੋ ਰਿਹਾ, ਸਾਡੀ ਆਪਸ ਵਿੱਚ ਇਹ ਟਕਰਾਓ ਪੈਦਾ ਕਰ ਰਹੇ ਆ। ਉਹ ਲੋਕ ਵੀ ਡਰਾਈਵਰ ਆ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਸਮੱਸਿਆ ਦੇ ਵਿੱਚ ਦੀ ਗੁਜ਼ਰਨਾ ਪੈ ਸਕਦਾ। ਦੇਖੋ ਨਾ, ਜਦੋਂ ਕਿਤੇ ਵੀ ਕੋਈ ਇੱਕ ਸੌ ਰੁਪਏ ਦੇ ਚਲਾਨ ਨੂੰ ਵਧਾ ਕੇ ਦੋ ਹਜ਼ਾਰ ਕਰ ਦਿੱਤਾ ਜਾਂਦਾ ਜਾਂ ਦਸ ਹਜ਼ਾਰ ਕਰ ਦਿੱਤਾ ਜਾਂਦਾ, ਉੱਥੇ ਦਾ ਕੀ ਹੁੰਦਾ? ਉਦੋਂ ਰਿਸ਼ਵਤ ਦਾ ਗ੍ਰਾਫ ਵੱਧ ਜਾਂਦਾ, ਉੱਥੇ ਸ਼ੋਸ਼ਣ ਹੁੰਦਾ। ਇਸੇ ਤਰ੍ਹਾਂ ਹੀ ਹੈ, ਜੇ ਸੱਤ ਲੱਖ ਸਾਡਾ ਚਲਾਨ ਕੀਤਾ, ਦਸ ਲੱਖ ਦਸ ਸਾਲ ਦੀ ਸਜ਼ਾ ਕੀਤੀ, ਸਾਨੂੰ ਸੱਤ ਲੱਖ ਦਾ ਜੁਰਮਾਨਾ, ਇਹ ਇਹਦੇ ਤੇ ਵੀ ਸਾਡਾ ਕਿਤੇ ਨਾ ਕਿਤੇ ਹਰ ਡਰਾਈਵਰ ਦਾ ਸ਼ੋਸ਼ਣ ਹੋਊਗਾ।
ਉੱਥੇ ਪੁਲਿਸ ਵੀ ਸ਼ੋਸ਼ਣ ਕਰੂਗੀ। ਜੋ ਜਾਣਬੁੱਝ ਕੇ ਸਾਡੀ ਗੱਡੀ ਦੇ ਵਿੱਚ ਐਕਸੀਡੈਂਟ ਹੋਇਆ, ਜੋ ਅਸੀਂ ਕੀਤਾ ਨਹੀਂ, ਉੱਥੇ ਵੀ ਸਾਡਾ ਇਸ ਸ਼ੋਸ਼ਣ ਹੋਊਗਾ।
ਇਹ ਤੁਹਾਡੀ ਨਾਰਾਜ਼ਗੀ ਹੈ। ਸਰ, ਤੁਸੀਂ ਨਾ ਦੱਸੋ।
ਸ਼ਰਨਜੀਤ ਕਲਸੀ, ਪ੍ਰਧਾਨ ਆਜ਼ਾਦ Taxi Union ਪੰਜਾਬ।
ਤੁਸੀਂ ਵੀ Taxi Union ਤੇ ਹੋ। ਜਿਹੜੀਆਂ ਅ, ਦੋ ਪੁਆਇੰਟ ਇਹਨਾਂ ਨੇ ਅ, ਚੁੱਕੇ ਹੈ, ਦੋ ਸੱਜਣ ਸੀ, ਤੁਸੀਂ ਦੱਸੋ ਕਿ ਇਹ ਜਿਹੜਾ ਵਿਰੋਧ ਤੁਸੀਂ ਇਹ ਕਰ ਰਹੇ ਹੋ ਕਿ ਟੈਕਸੀ ਡਰਾਈਵਰ ਅ, ਦੇ ਲਈ ਕਾਨੂੰਨ ਤਾਂ ਬਣ ਗਿਆ, ਲੇਕਿਨ ਜੇ ਬਾਕੀ ਹੋਰ ਕੋਈ ਡਰਾਈਵਰ ਟੈਕਸੀ ਯੂਨੀਅਨ ਦੇ ਨਾਲ ਜਾਂ ਯੂਨੀਅਨ ਦੇ ਡਰਾਈਵਰਸ ਦੇ ਨਾਲ ਕੋਈ ਮੈਨ ਹੈਂਡਲਿੰਗ ਹੁੰਦੀ ਹੈ ਉਹਦੀ, ਅ, ਉਸ ਦੇ ਲਈ ਕੋਈ ਕਾਨੂੰਨ ਨਹੀਂ ਹੈਗਾ। ਤੁਹਾਡਾ ਵੀ ਇਹੀ ਮੰਨਣਾ ਹੈ?
ਦੇਖੋ, ਮੁੱਦੇ ਅਸੀਂ ਕੰਪੇਅਰ ਅਸੀਂ ਕਰ ਰਹੇ ਹਾਂ ਅਮਰੀਕਾ ਨਾਲ, ਕੈਨੇਡਾ ਨਾਲ, ਠੀਕ ਆ ਜੀ। ਗਰਾਊਂਡ ਲੈਵਲ ਤੇ ਕਾਨੂੰਨ, ਚਾਰ ਸਾਲ ਦੀ ਬੱਚੀ ਨਾਲ ਰੇਪ ਹੋ ਜਾਂਦਾ, ਉਹਨੂੰ ਇਨਸਾਫ ਨਹੀਂ ਮਿਲਦਾ, ਪਰਿਵਾਰ ਥਾਣਿਆਂ 'ਚ ਧੱਕੇ ਖਾ ਖਾ ਕੇ ਉਹਨੂੰ ਇਨਸਾਫ ਨਹੀਂ ਮਿਲਦਾ। ਬਾਹਰਲੇ ਮੁਲਕ 'ਚ ਗੋਲੀ ਦਾ ਆਰਡਰ ਆ, ਚੌਰਾਹੇ 'ਚ ਖੜਾ ਕੇ ਜਾਂ ਸਿਰ ਕਲਮ ਕਰ ਦਿੱਤਾ ਜਾਂਦਾ, ਇਹੀ ਆਰਡਰ ਆ। ਕੈਨੇਡਾ ਦੇ ਵਿੱਚ ਇੱਕ ਟਰੱਕ ਡਰਾਈਵਰ ਆ, ਟੈਕਸੀ ਡਰਾਈਵਰ ਆ, ਨੌਂ ਇੱਕ ਇੱਕ ਤੇ ਕਾਲ ਕਰਦਾ ਉਹ, ਐਮਰਜੈਂਸੀ ਸੇਵਾ ਜਿਹੜੀ ਹੈਲੀਕਾਪਟਰ ਆ ਕੋਈ, ਜਦੀ ਮੈਂ ਕਹਿੰਦਾ ਵੀ ਪੰਜ ਮਿੰਟ ਵੀ ਜ਼ਿਆਦੇ ਆ, ਦੋ ਮਿੰਟ 'ਚ ਮੁਹੱਈਆ ਕਰਾਈਆਂ ਜਾਂਦੀਆਂ ਨੇ। ਇੱਥੇ ਤਾਂ ਤੁਸੀਂ ਐਂਬੂਲੈਂਸ ਨੂੰ ਫੋਨ ਕਰ ਦੋ, ਉਹ ਦੋ ਦੋ ਘੰਟੇ ਨਹੀਂ ਆਉਂਦੀ, ਬੰਦਾ ਰੋਡ ਤੇ ਤੜਫ ਤੜਫ ਕੇ ਮਰ ਜਾਂਦਾ, ਚਾਹੇ ਉਹ ਡਰਾਈਵਰ ਵੀ ਕਿਉਂ ਨਾ ਹੋਵੇ ਉਹਦੇ 'ਚ, ਉਹ ਵੀ ਤੜਫ ਤੜਫ ਮਰ ਜਾਂਦਾ, ਇੱਥੇ ਐਂਬੂਲੈਂਸ ਨਹੀਂ ਆਉਂਦੀ। ਉਸ ਤੋਂ ਬਾਅਦ ਜਿਹੜਾ ਇਹ ਕਾਨੂੰਨ ਬਣਾ ਦਿੱਤਾ ਗਿਆ, ਉਹਨਾਂ ਨੇ ਪਾਰਲੀਮੈਂਟ 'ਚ ਬਣਾਇਆ, ਅਸੀਂ ਵਿਰੋਧ ਕਰ ਰਹੇ ਹਾਂ ਵੀ ਇਹ ਕਾਨੂੰਨ ਬਣਨਾ ਨਹੀਂ ਸੀ ਚਾਹੀਦਾ। ਜੇ ਬਣਾਉਣਾ ਵਾ, ਅਸੀਂ ਕਹਿੰਦੇ ਹਾਂ ਕਾਨੂੰਨ ਬਣੇ, ਪਰ ਉਹ ਡਰਾਈਵਰਾਂ ਦੀ ਵੀ ਸੇਫਟੀ ਹੋਵੇ, ਚਾਹੇ ਉਹ ਟਰੱਕ ਡਰਾਈਵਰ ਆ, ਚਾਹੇ ਉਹ ਟੈਕਸੀ ਡਰਾਈਵਰ ਆ, ਚਾਹੇ ਉਹ ਬੱਸ ਆਪਰੇਟਰ ਆ, ਉਹਨਾਂ ਦੀ ਵੀ ਸੇਫਟੀ ਹੋਵੇ, ਵੀ ਸਰਕਾਰ ਉਹ ਚਾਲੀ ਸਾਲ ਬਾਅਦ ਉਹਨਾਂ ਨੂੰ ਕੋਈ ਪੈਨਸ਼ਨ ਮੁਹੱਈਆ ਕਰਾਵੇ, ਸਰਕਾਰ ਡਰਾਈਵਰ ਨੂੰ ਬੀਮਾ ਬੀਮੇ ਦੀ ਸਹੂਲਤ ਦੇਵੇ, ਜਾਂ ਉਹ ਭੀੜ ਜਿਹੜੀ ਇਕੱਠੀ ਹੁੰਦੀ ਆ, ਉਹ ਕੁੱਟ-ਕੁੱਟ ਕੇ ਮਾਰਦੀ ਆ, ਉਹਨਾਂ ਨੂੰ ਵੀਹ ਲੱਖ ਜੁਰਮਾਨਾ ਕਰੇ, ਜਾਂ ਉਹਨਾਂ ਤੇ ਵੀ ਕਾਨੂੰਨ ਲਾਗੂ ਹੋਵੇ ਵੀ ਤੁਹਾਨੂੰ ਜ਼ਮਾਨਤ ਨਹੀਂ ਹੋਊ ਤੁਹਾਡੀ, ਉਹਨਾਂ ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਸੋ ਇਹ ਬਿਲਕੁਲ ਨਾਇਨਸਾਫੀ ਆ, ਮੈਂ ਕਹੂੰਗਾ, ਕਹਿ ਲਓ ਵੀ ਕਾਰਪੋਰੇਟਾਂ ਨੂੰ, ਜਿਹੜੇ ਵੱਡੇ ਘਰਾਣੇ, ਉਹਨਾਂ ਨੂੰ ਬਚਾਉਣ ਕਰਕੇ, ਜਾਂ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਕਿ ਫੇਲ ਹੋ ਚੁੱਕੀਆਂ ਨੇ, ਉਹਨਾਂ ਨੂੰ ਬਚਾਉਣ ਕਰਕੇ ਇੱਕ ਡਰਾਈਵਰ ਦੀ ਬਲੀ ਦੇਤੀ।
ਤੇ ਤੁਹਾਡੀ ਅ, ਜਿਹੜੀ ਨਾਰਾਜ਼ਗੀ ਹੈ ਉਹ ਸਿਰਫ ਕਾਨੂੰਨ ਨੂੰ ਲੈ ਕੇ, ਤੁਸੀਂ ਹੋਰ ਵੀ ਚਾਹੁੰਦੇ ਹੋ ਕਿ ਹੋਰ ਪ੍ਰੋਵੀਜ਼ਨ ਹੋਣ, ਡਰਾਈਵਰਾਂ ਦੀ ਇੰਸ਼ੋਰੈਂਸ ਹੋਣ ਹੋਵੇ ਜਾਂ ਫਿਰ ਕੁਝ ਉਹਨਾਂ ਦਾ ਪ੍ਰੋਟੈਕਸ਼ਨ ਦੇ ਲਈ ਵੀ ਤੁਸੀਂ ਚਾਹੁੰਦੇ ਹੋ ਕਿ ਕੁਝ ਕਾਨੂੰਨ ਬਣੇ?
ਬਿਲਕੁਲ ਜੀ, ਬਿਲਕੁਲ ਚਾਹੁੰਦੇ ਆ ਕਾਨੂੰਨ ਬਣੇ, ਡਰਾਈਵਰ ਲਈ ਕਾਨੂੰਨ ਹੋਣਾ ਚਾਹੀਦਾ ਵਾ, ਕਿਉਂਕਿ ਇੱਕ ਜਿਹੜਾ ਡਰਾਈਵਰ ਆ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਚਾਹੇ ਉਹ ਟਰੱਕ ਆਪਰੇਟਰ ਆ, ਚਾਹੇ ਉਹ ਟੈਕਸੀ ਆਪਰੇਟਰ ਆ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਜਾਂਦੇ ਆ ਜਾਂ ਦੇਸ਼ ਦੇ ਸੂਬੇ ਦੇ ਮੁੱਖ ਮੰਤਰੀ ਵੀ ਜਾਂਦੇ ਆ, ਉਹ ਵੀ ਇੱਕ ਡਰਾਈਵਰ ਨਾਲ ਬੈਠ ਕੇ ਜਾਂਦੇ ਆ। ਇਹ ਡਰਾਈਵਰਾਂ ਨੂੰ ਵੀ ਜਾਗਣਾ ਪੈਣਾ ਵਾ। ਤੋਂ ਮੇਰੀ ਇੱਕ ਹੋਰ ਅਪੀਲ ਆ, ਕਾਨੂੰਨ ਬਣ ਜਾਂਦੇ ਆ, ਕਾਨੂੰਨ ਟੈਕਸੀਆਂ ਤੇ All India Tourist Permit A I T P rule ਦੋ ਹਜ਼ਾਰ ਤੇਈ ਬਣੇ, ਪੂਰੇ ਇੰਡੀਆ 'ਚ ਲਾਗੂ ਨੇ, ਵੀ ਤੁਸੀਂ ਕਿਸੇ ਸਟੇਟ 'ਚ ਜਾਓ, ਕਾਰ ਨੂੰ ਵੀਹ ਹਜ਼ਾਰ, ਇਨੋਵਾ ਨੂੰ ਤੀਹ ਹਜ਼ਾਰ, ਟੈਂਪੂ ਟਰੈਵਲ ਨੂੰ ਅੱਸੀ ਹਜ਼ਾਰ।
ਉਹਦੇ 'ਚ ਵੀ ਸਲੈਬਾਂ ਬਣੀਆਂ ਤੇ ਹਿਮਾਚਲ ਨੇ ਐਕਟ ਦੀ ਵਾਇਲੇਸ਼ਨ ਕਰੀ, ਉਲੰਘਣਾ ਕਰੀ, ਹਿਮਾਚਲ ਦੀ ਸਰਕਾਰ ਨੇ ਕਰੀ, ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਨੇ ਕਰੀ। ਉਹਨਾਂ ਦੇ ਕੀ ਕਾਨੂੰਨ ਆ ਡਬਲ ਟੈਕਸੇਸ਼ਨ ਦੀ? ਅਸੀਂ ਜਦੋਂ ਇੱਕ ਟੈਕਸ ਪੇ ਕਰਤਾ, ਉਸ ਤੋਂ ਬਾਅਦ ਦੋਹਰਾ ਟੈਕਸ ਕਿਉਂ ਦਈਏ ਕਿਸੇ ਮੋਟਰ ਵਹੀਕਲ ਐਕਟ 'ਚ? ਉਹਨਾਂ ਤੇ ਵੀ ਕਾਨੂੰਨ ਬਣਨੇ ਚਾਹੀਦੇ ਆ। ਕਾਨੂੰਨ ਇੱਕ ਗਰਾਊਂਡ ਲੈਵਲ ਤੋਂ ਬਣਨਾ ਚਾਹੀਦਾ, ਨਾ ਕਿ ਏਸੀ ਕਮਰਿਆਂ 'ਚ ਬੈਠ ਕੇ ਬਣਨਾ ਚਾਹੀਦਾ।
ਤੁਸੀਂ ਆਪਣਾ ਨਾਮ?
ਮੈਂ ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ, ਆਲ ਪੰਜਾਬ ਟਰੱਕ ਏਕਤਾ ਜੀ।
ਅੱਛਾ, ਜਿਵੇਂ ਕਿ ਅਸੀਂ ਟੈਕਸੀ ਆਪਰੇਟਰਸ ਦੀ ਰਿਪਰੈਜ਼ੈਂਟੇਟਿਵਸ ਨਾਲ ਗੱਲ ਕੀਤੀ ਹੈ, ਟਰੱਕ ਆਪਰੇਟਰਸ ਦੀ ਕੀ ਮੰਗ ਹੈ ਸਰ? ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਸਰ, ਅਸੀਂ ਵਿਰੋਧ ਇਹ ਕਰ ਰਹੇ ਹਾਂ, ਇਹ ਇਕੱਲੇ ਟਰੱਕਾਂ ਵਾਲਾ ਜਾਂ ਟੈਕਸੀਆਂ ਵਾਲਾ ਦਾ ਮੁੱਦਾ ਨਹੀਂ ਹੈਗਾ। ਇਹ ਸਰ ਜਿੰਨੇ ਵੀ ਪੰਜਾਬ ਦੇ ਵਿੱਚ ਕੋਈ ਆਪਣਾ ਵਹੀਕਲ ਆਪ ਚਲਾਉਂਦਾ ਹੈ, ਇਹ ਹਰ ਇੱਕ ਉਸ ਬੰਦੇ ਤੇ ਲਾਗੂ ਹੁੰਦਾ ਹੈ ਜੋ ਆਪਦਾ ਵਹੀਕਲ ਆਪ ਚਲਾਉਂਦਾ ਹੈ। ਪਰ ਅਸੀਂ ਸਰਕਾਰ ਨੂੰ ਇੱਕ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਇਹ ਕਾਨੂੰਨ ਦੀ ਕੋਈ ਜ਼ਰੂਰਤ ਨਹੀਂ ਸੀ, ਕਿਉਂਕਿ ਇਹਨਾਂ ਨੇ ਸਰਕਾਰ ਨੇ ਕਿਹਾ ਕਿ ਇਹ ਨਵਾਂ ਕਾਨੂੰਨ ਲਾਗੂ ਕਰਨ ਨਾਲ ਐਕਸੀਡੈਂਟ ਕੇਸ ਘਟ ਜਾਣਗੇ, ਪਰ ਜੋ ਪਹਿਲਾਂ ਕਾਨੂੰਨ ਲਾਗੂ ਕੀਤੇ ਹੋਏ ਨੇ, ਜੇ ਸਰਕਾਰ ਉਹਨਾਂ ਨੂੰ ਹੀ ਸਖਤੀ ਨਾਲ ਲਾਗੂ ਕਰਦੇ, ਇਹ ਐਕਸੀਡੈਂਟ ਵੈਸੇ ਹੀ ਘਟਾਏ ਜਾ ਸਕਦੇ ਨੇ। ਉਹਦੇ ਵਿੱਚ ਐਕਸੀਡੈਂਟ ਹੋਣ ਦੇ ਵਿੱਚ ਕੋਈ ਡਰਾਈਵਰ ਇਕੱਲਾ ਜ਼ਿੰਮੇਵਾਰ ਨਹੀਂ ਹੁੰਦਾ। ਇਹ ਸਰਕਾਰਾਂ ਆਪਦੀ ਨਲਾਇਕੀਆਂ ਨੂੰ ਛੁਪਾਉਣ ਵਾਸਤੇ, ਆਪਦੀਆਂ ਕਮੀਆਂ ਨੂੰ ਛੁਪਾਉਣ ਵਾਸਤੇ ਇਹ ਡਰਾਈਵਰਾਂ ਦੇ ਉੱਪਰ ਕਾਨੂੰਨ ਥੋਪ ਰਹੇ ਨੇ, ਪਰ ਕਾਨੂੰਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਹੁਣ ਅਸੀਂ ਟੋਲ ਪਲਾਜ਼ੇ ਕਟਾਉਣੇ ਆ ਜੀ, ਇੰਨੇ ਇੰਨੇ ਸੱਠ ਸੱਠ ਕਿਲੋਮੀਟਰ ਦੇ ਟੋਲ ਪਲਾਜ਼ੇ ਨੇ, ਸੜਕਾਂ ਟੁੱਟੀਆਂ ਹੋਈਆਂ ਨੇ, ਸੜਕਾਂ ਤੇ ਅਵਾਰਾ ਪਸ਼ੂ ਆਮ ਘੁੰਮ ਰਹੇ ਨੇ ਜਿਹੜੇ ਕਿ ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਫਿਰ ਸਜ਼ਾ ਇਕੱਲੇ ਡਰਾਈਵਰ ਨੂੰ ਹੀ ਕਿਉਂ ਦਿੱਤੀ ਜਾ ਰਹੀ ਹੈ? ਡਰਾਈਵਰ ਕਦੇ ਵੀ ਗੱਡੀ ਚਲਾਉਂਦਾ ਆਪਦੀ, ਕਦੇ ਵੀ ਉਹ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ। ਐਕਸੀਡੈਂਟ ਹਮੇਸ਼ਾ ਅਚਾਨਕ ਹੁੰਦਾ, ਪਰ ਜੋ ਮੌਕੇ ਦੀ ਭੀੜ ਹੈ, ਮੌਕੇ ਦੀ ਭੀੜ ਹਮੇਸ਼ਾ ਆਪ ਜੱਜ ਬਣ ਕੇ ਜਦੋਂ ਕੋਈ ਐਕਸੀਡੈਂਟ ਹੁੰਦਾ, ਮੌਕੇ ਤੇ ਡਰਾਈਵਰ ਦੀ ਕੁੱਟ-ਕੁੱਟ ਕੇ ਕੁੱਟਮਾਰ ਕਰ ਦਿੰਦੇ ਨੇ ਜਾਂ ਉਹਦੀ ਲੱਤ ਬਾਂਹ ਤੋੜ ਕੇ ਉਹਨੂੰ ਅਪਾਹਿਜ ਕਰ ਦਿੰਦੇ ਨੇ। ਅੱਜ ਤੱਕ ਹਿੰਦੁਸਤਾਨ ਦੇ ਕਿਸੇ ਵੀ ਸੰਵਿਧਾਨ 'ਚ ਕੋਈ ਇਦਾਂ ਦੀ ਸਜ਼ਾ ਅੱਜ ਤੱਕ ਕੇਸ ਨਹੀਂ ਹੋਇਆ ਕਿ ਕਿਸੇ ਡਰਾਈਵਰ ਨੂੰ ਡਰਾਈਵਰ ਦੀ ਕੁੱਟਮਾਰ ਕਰਨ ਤੇ ਭੀੜ ਨੂੰ ਕੋਈ ਸਜ਼ਾ ਦਿੱਤੀ ਹੋਵੇ ਜਾਂ ਕੋਈ ਡਰਾਈਵਰ ਨੂੰ ਕੋਈ ਮੁਆਵਜ਼ਾ ਦਿੱਤਾ ਹੋਵੇ। ਇਹ ਆਮ ਗੱਲਾਂ ਦੇਖਣ ਨੂੰ ਮਿਲਦੀਆਂ ਨੇ ਕਿ ਕਿੰਨੇ ਡਰਾਈਵਰ ਕੁੱਟ-ਕੁੱਟ ਕੇ ਅਪਾਹਿਜ ਹੋ ਗਏ ਨੇ ਜਾਂ ਮਾਰਤੇ ਨੇ। ਇੱਕ ਗੱਲ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਅੱਜ ਤੱਕ ਟਰੱਕ ਡਰਾਈਵਰਾਂ ਦੇ ਕੇਸ ਹੋਏ ਨੇ, ਐਕਸੀਡੈਂਟ ਕੇਸ, ਉਹਦੇ ਵਿੱਚ ਪਚਾਸੀ ਪਰਸੈਂਟ ਕੇਸਾਂ ਦੇ ਵਿੱਚੋਂ ਸਾਡੇ ਜੋ ਡਰਾਈਵਰ ਭਰਾ ਨੇ ਉਹ ਬਰੀ ਹੋਏ ਨੇ। ਤੋਂ ਮੈਂ ਇਹ ਗੱਲ ਦੱਸਣਾ ਚਾਹੂੰਗਾ ਕਿ ਜਦੋਂ ਮਾਨਯੋਗ ਕੋਰਟ ਦੁਆਰਾ ਉਹ ਪਚਾਸੀ ਪਰਸੈਂਟ ਲੋਕ ਬਰੀ ਹੋ ਗਏ ਨੇ ਤੇ ਜੋ ਸਜ਼ਾ ਦਿੱਤੀ ਜਾਂਦੀ ਹੈ ਉਹ ਵੱਡੀ ਗੱਡੀ ਵਾਲੇ ਦਾ ਕਸੂਰ ਕੱਢਿਆ ਜਾਂਦਾ ਮੌਕੇ ਤੇ ਕਿ ਵੱਡੀ ਗੱਡੀ ਹੈ, ਕਸੂਰ ਇਹਦਾ, ਤਾਂ ਉਹ ਮੌਕੇ ਤੇ ਜੱਜ ਨਾ ਬਣਿਆ ਜਾਵੇ। ਤਾਂ ਮੈਂ ਸਰਕਾਰ ਨੂੰ ਇੱਕ ਅਪੀਲ ਕਰਦਾ, ਬੇਨਤੀ ਕਰਦਾ ਕਿ ਜੋ ਇਹ ਕਾਨੂੰਨ ਤੁਸੀਂ ਬਣਾ ਰਹੇ ਹੋ, ਕਾਲੇ ਕਾਨੂੰਨ, ਇਹ ਡਰਾਈਵਰਾਂ ਦੇ ਬਿਲਕੁਲ ਅਗੇਂਸਟ ਨੇ। ਜੋ ਅੱਗੇ ਦਾ ਸਿਸਟਮ ਚੱਲ ਰਿਹਾ, ਡਰਾਈਵਰ ਆ ਉਹ ਨਵਾਂ ਡਰਾਈਵਰ ਮਾਰਕੀਟ ਦੇ ਵਿੱਚ ਨਹੀਂ ਆ ਰਿਹਾ, ਕੋਈ ਵੀ ਬੰਦਾ ਇਸ ਲਾਈਨ ਦੇ ਵਿੱਚ ਪੈਣਾ ਨਹੀਂ ਚਾਹ ਰਿਹਾ। ਜਦੋਂ ਕਿ ਬਾਹਰਲੀ ਫੋਰਨ ਲੋਕ ਜਾਂਦੇ ਨੇ, ਸਾਡੇ ਬੱਚੇ ਪੰਜਾਹ ਪੰਜਾਹ ਲੱਖ ਰੁਪਏ ਖਰਚ ਕੇ ਬਾਹਰ ਜਾ ਕੇ ਡਰਾਈਵਰੀਆਂ ਕਰਦੇ ਨੇ। ਉਹ ਕਿਉਂ ਕਰਦੇ ਨੇ? ਕਿ ਉਹਨਾਂ ਨੂੰ ਪਤਾ ਕਿ ਬਾਹਰਲਾ ਜੋ ਸਿਸਟਮ ਹੈ, ਸਾਡੇ ਸਰਕਾਰਾਂ ਜਿਵੇਂ ਕਲਸੀ ਸਾਹਿਬ ਨੇ ਦੱਸਿਆ ਕਿ ਕੰਪੈਰੀਜ਼ਨ ਤਾਂ ਕਰਦੇ ਹਾਂ ਅਸੀਂ ਬਾਹਰਲੀਆਂ ਕੰਟਰੀਆਂ ਨਾਲ ਕਿ ਹਿੰਦੁਸਤਾਨ ਨੂੰ ਬਾਹਰਲੀਆਂ ਕੰਟਰੀ ਦੇ ਅਕੋਰਡਿੰਗ ਬਣਾਵਾਂਗੇ, ਪਰ ਸਾਡੇ ਜੋ ਕਾਨੂੰਨ ਨੇ ਉਹ ਲਾਗੂ ਨਹੀਂ ਹੁੰਦੇ ਹੈਗੇ, ਬਲਕਿ ਉਹ ਕਾਨੂੰਨਾਂ ਦੀ ਆੜ ਦੇ ਵਿੱਚ ਸਾਡਾ ਡਰਾਈਵਰਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ।
ਤੁਸੀਂ ਥੋੜਾ ਜਿਹਾ ਹਿੰਟ ਦੇ ਸਕਦੇ ਹੋ, ਸ਼ੋਸ਼ਣ ਕਿਵੇਂ ਹੁੰਦਾ ਹੈ?
ਸ਼ੋਸ਼ਣ ਸਰ, ਜਿਵੇਂ ਹੁਣ ਇਹ ਕਾਨੂੰਨ ਬਣ ਗਿਆ, ਇਹਦੇ ਨਾਲ ਜੇ ਬਾਈ ਚਾਂਸ ਕੋਈ ਐਕਸੀਡੈਂਟ ਹੁੰਦਾ ਹੈ, ਕੋਈ ਹਿੱਟ ਐਂਡ ਰਨ ਦੀ ਕੋਈ ਕਾਨੂੰਨ ਆ ਜਾਂਦਾ, ਤਾਂ ਸ਼ੋਸ਼ਣ ਇਹ ਹੈ ਕਿ ਜਦੋਂ ਦੇਖੋ ਕਈ ਪਹਿਲਾਂ ਸਾਡੇ ਬੈਠ ਕੇ ਆਪਸ ਵਿੱਚ ਸਮਝੌਤੇ ਹੋ ਜਾਂਦੇ ਨੇ, ਰਾਜੀਨਾਮੇ ਹੋ ਜਾਂਦੇ ਨੇ ਪੰਚਾਇਤੀ ਤੌਰ ਤੇ। ਹੁਣ ਜਦੋਂ ਕਾਨੂੰਨ ਸਖਤ ਹੋ ਜਾਣਗੇ ਤਾਂ ਜੋ ਸਮਝੌਤਾ ਪਹਿਲਾਂ ਕਿਸੇ ਗੱਡੀ ਦਾ ਕੋਈ ਵੀਹ ਹਜ਼ਾਰ ਚ ਹੁੰਦਾ, ਕੋਈ ਪੰਜਾਹ ਹਜ਼ਾਰ ਚ ਹੁੰਦਾ, ਹੁਣ ਉਹ ਲੱਖਾਂ ਦੀ ਤਾਦਾਦ 'ਚ ਜਾ ਕੇ ਸਮਝੌਤੇ ਹੋਣਗੇ, ਕਿਉਂਕਿ ਜੋ ਇਹ ਕਾਨੂੰਨ ਹੈ ਉਹ ਡਰਾਈਵਰ ਦੀ ਜੋ ਪਹਿਲਾਂ ਜ਼ਮਾਨਤ ਹੁੰਦੀ ਹੈ ਉਹ ਥਾਣੇ 'ਚ ਹੀ ਲਈ ਜਾਂਦੀ ਹੈ, ਜੋ ਪਹਿਲਾਂ ਕੇਸ ਕਾਨੂੰਨ ਬਣਿਆ ਤਿੰਨ ਸੌ ਚਾਰ ਏ ਦਾ। ਪਰ ਜੋ ਹੁਣ ਕਾਨੂੰਨ ਬਣ ਰਿਹਾ ਉਹਦੇ 'ਚ ਡਰਾਈਵਰ ਦੀ ਜੋ ਜ਼ਮਾਨਤ ਹੈ ਉਹ ਕੋਰਟ 'ਚ ਹੋਣੀ ਹੈ। ਇਹਦੇ ਨਾਲ ਕੀ ਹੈ, ਡਰਾਈਵਰ ਦੇ ਉੱਪਰ ਵੀ ਪੁਲਿਸ ਵੀ ਦਬਾਅ ਪਾਊਗੀ ਕਿ ਯਾਰ ਤੇਰੇ 'ਚ ਨਹੀਂ ਤੇਰਾ ਉਹ ਕਾਨੂੰਨ ਲੱਗਣਾ, ਹੁਣ ਪਤਾ ਕਿ ਸਜ਼ਾ ਵੱਧ ਆ ਉਹਦੇ ਵਿੱਚ। ਉਸ ਦੇ ਨਾਲ ਸਾਡੇ ਮਤਲਬ ਡਰਾਈਵਰਾਂ ਦਾ ਸ਼ੋਸ਼ਣ ਹੀ ਹੋਣਾ ਇਸ ਤੋਂ ਅੱਗੇ ਜਾ ਕੇ।
ਠੀਕ ਹੈ, ਤੁਸੀਂ ਨਾਮ ਦੱਸੋ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰੈਜ਼ੀਡੈਂਟ ਟਰੱਕ ਯੂਨੀਅਨ ਲਹਿਰਾ ਗਾਗਾ।
ਜੀ, ਤੁਸੀਂ ਬਤੌਰ ਪ੍ਰੈਜ਼ੀਡੈਂਟ ਟਰੱਕ ਯੂਨੀਅਨ ਕੀ ਮਹਿਸੂਸ ਕਰਦੇ ਹੋ, ਜਿਹੜਾ ਕਾਨੂੰਨ ਬਣਾਇਆ ਤੁਹਾਨੂੰ ਲੱਗਦਾ ਡਰਾਈਵਰਸ ਨੂੰ ਟਾਰਗੇਟ ਕੀਤਾ ਗਿਆ? ਤੁਸੀਂ ਫੀਲ ਕਰ ਰਹੇ ਹੋ? ਹਾਲਾਂਕਿ ਸਰਕਾਰ ਤਾਂ ਨਹੀਂ ਕਹਿ ਰਹੀ ਹੈ ਕਿ ਅਸੀਂ ਟਾਰਗੇਟ ਨਹੀਂ ਕੀਤਾ।
ਨਹੀਂ, ਬਿਲਕੁਲ ਫੀਲ ਕਰ ਰਹੇ ਹਾਂ ਜੀ। ਸੋ ਜੋ ਸੋ ਆ ਦੇਖੋ, ਸਾਡੇ ਤਕਰੀਬਨ ਪੰਜਾਬ ਦੀਆਂ ਜਿੰਨੇ ਵੀ ਜਥੇਬੰਦੀਆਂ ਨੇਗੀਆਂ, ਚਾਹੇ ਉਹ ਟਰੱਕ ਯੂਨੀਅਨ ਹੈ, ਚਾਹੇ ਉਹ ਟੈਕਸੀ ਯੂਨੀਅਨ ਹੈ, ਸਾਰੀਆਂ ਆ ਸਾਡੇ ਨਾਲ ਭਾਈ ਸਾਹਿਬ ਆਏ ਨੇ ਟੈਂਕਰ ਯੂਨੀਅਨ ਤੋਂ। ਕਹਿਣ ਦਾ ਮਤਲਬ ਹੈ ਵੀ ਸਾਰੇ ਇਕੱਠੇ ਹੋ ਕੇ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ। ਤੇ ਇਹ ਕਹਿਣ ਦਾ ਮਤਲਬ ਜੀ, ਕਾਨੂੰਨ ਜੋ ਸਰਕਾਰ ਨੇ, ਸੈਂਟਰ ਸਰਕਾਰ ਨੇ ਇੱਕ ਥੋਪੇ ਨੇਗੇ, ਇਹ ਬਿਲਕੁਲ ਬੇਬੁਨਿਆਦ ਨੇਗੇ ਜੀ। ਇਹਨਾਂ 'ਚ ਸੋਧ ਕਰਕੇ ਕੋਈ ਨਾ ਕੋਈ ਪ੍ਰੋਪਰ ਜਿਵੇਂ ਵੀ ਪਹਿਲਾਂ ਚੱਲਦਾ ਸੀ, ਉਸੇ ਤਰੀਕੇ ਨਾਲ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜੇ ਕਾਨੂੰਨ ਬਣੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਣਾ ਚਾਹੀਦਾ, ਪਹਿਲੇ ਵਾਲੇ ਕਾਨੂੰਨ ਨੂੰ ਇੰਪਲੀਮੈਂਟ ਹੁੰਦੇ?
ਹਾਂਜੀ, ਪਹਿਲਾਂ ਵਾਲੇ ਕਾਨੂੰਨ ਜਿਵੇਂ ਵੀ ਪਹਿਲਾਂ ਚੱਲਦਾ ਸੀਗਾ, ਪਹਿਲਾਂ ਵੀ ਸਾਰਾ ਸਿਸਟਮ ਚੱਲਦੇ ਚੱਲੇ ਰਿਹਾ ਸੀਗਾ, ਉਸੇ ਤਰੀਕੇ ਨਾਲ ਲਾਗੂ ਕੀਤੇ ਜਾਣ ਜਾਂ ਕੋਈ ਸੋਧ ਕਰਕੇ। ਕਹਿਣ ਦਾ ਮਤਲਬ ਇਹ ਤਾਂ ਹੁਣ ਜਿਹੜਾ ਵੀ ਇਹ ਸੱਤ ਸੱਤ ਲੱਖ ਰੁਪਈਆ ਤੇ ਦਸ ਸਾਲ ਦੀ ਸਜ਼ਾ, ਇਹਦੇ ਵਿੱਚ ਤਾਂ ਬਿਲਕੁਲ ਹੀ ਸਾਡੀ ਲਾਈਨ 'ਚ ਤਾਂ ਸਾਨੂੰ ਬਹੁਤ ਜ਼ਿਆਦਾ ਵੱਡੀ ਇਹਦੇ ਵਿੱਚ ਦਿੱਕਤ ਆਊਗੀ। ਸਾਡੀ ਲਾਈਨ 'ਚ ਤਾਂ ਕੋਈ ਵੀ ਕਹਿਣ ਦਾ ਮਤਲਬ ਡਰਾਈਵਰ ਲਾਈਨ 'ਚ ਨਹੀਂ ਆਊਗਾ।
ਤੁਸੀਂ ਦੱਸੋ ਸਰ।
ਮੈਂ ਸੰਦੀਪ ਸਿੰਘ, ਦਾ ਫਿਊਲ ਟੈਂਕਰ ਐਸੋਸੀਏਸ਼ਨ।
ਸੰਦੀਪ ਸਿੰਘ ਜੀ, ਤੁਸੀਂ ਜਦ ਤੁਹਾਡੇ ਡਰਾਈਵਰ ਜਾਂ ਫਿਰ ਜਦ ਟਰੱਕ ਲੈ ਕੇ, ਟੈਂਕਰ ਲੈ ਕੇ ਸੜਕਾਂ ਤੇ ਜਾਂਦੇ ਨੇ, ਉਹਨਾਂ ਦੀ ਕੀ ਦਿੱਕਤ ਉਹਨਾਂ ਨੂੰ ਆਉਂਦੀ ਹੈ?
ਤੁਸੀਂ ਪਿੱਛੇ ਜੇ ਦੇਖਿਆ ਹੀ ਹੈ, ਤੁਹਾਨੂੰ ਵੀ ਪਤਾ ਹੈ ਵੀ ਪੈਟਰੋਲ ਡੀਜ਼ਲ ਬਿਨਾ ਜ਼ਿੰਦਗੀ, ਜਿਹੜਾ ਜੀਵਨ ਆ, ਉਹ ਅਸਤ ਵਿਅਸਤ ਹੋ ਜਾਂਦਾ। ਇੱਕ ਦਿਨ ਲਈ ਤੇਲ ਚਾਲਕਾਂ ਨੇ ਹੜਤਾਲ ਕੀਤੀ ਸੀ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ, ਪੰਪਾਂ ਤੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਤੀਆਂ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਇਹ ਅਪੀਲ ਕਰਨੀ ਕਿ ਵੀ ਜਿਹੜਾ ਇਹ ਹਿੱਟ ਐਂਡ ਰਨ ਦਾ ਕਾਨੂੰਨ ਜਿਹੜਾ ਇਹ ਥੋਪਿਆ ਡਰਾਈਵਰਾਂ ਤੇ, ਵੀ ਇਹਨੂੰ ਵਾਪਸ ਲਵੇ, ਨਹੀਂ ਅਸੀਂ ਉਸੇ ਤਰ੍ਹਾਂ ਫਿਰ ਤੋਂ ਇਸ ਤਰ੍ਹਾਂ ਦੀ ਕੋਈ ਸਖਤ ਕਦਮ ਚੁੱਕਾਂਗੇ, ਜਿਸ ਕਰਕੇ ਦੁਬਾਰਾ ਫਿਰ ਜਿਹੜਾ ਜੀਵਨ ਅਸਤ ਵਿਅਸਤ ਹੋ ਸਕਦਾ ਹੈ। ਇਸ ਦੀ ਜ਼ਿੰਮੇਵਾਰ ਫਿਰ ਸਰਕਾਰ ਹੋਵੇਗੀ।
ਸ਼ੁਕਰੀਆ। ਅਸੀਂ ਗੱਲ ਕੀਤੀ ਟੈਕਸੀ ਆਪਰੇਟਰਸ, ਟੈਂਕਰਸ ਆਪਰੇਟਰਸ ਜਾਂ ਫਿਰ ਟਰੱਕ ਆਪਰੇਟਰਸ ਦੀ ਯੂਨੀਅਨਸ ਦੇ ਰਿਪਰੈਜ਼ੈਂਟੇਟਿਵਸ ਦੇ ਨਾਲ। ਗੱਲਬਾਤ ਦਾ ਜਿਹੜਾ ਲੱਬੋ ਲਬਾਬ ਨਿਕਲਿਆ ਹੋਈ ਹੈ ਕਿ ਇੱਕ ਤਾਂ ਇਹ ਜਿਹੜੇ ਕਾਨੂੰਨ ਬਣਾਏ ਗਏ ਨੇ ਉਹਨਾਂ ਨੂੰ ਇੰਪਲੀਮੈਂਟ ਨਾ ਕੀਤਾ ਜਾਏ, ਕਿਉਂਕਿ ਉਹਨਾਂ ਦੇ ਵਿੱਚ ਸਿਰਫ ਜਿਹੜੇ ਡਰਾਈਵਰਸ ਨੇ ਉਹਨਾਂ ਨੂੰ ਹੀ ਦੋਸ਼ੀ ਮੰਨਿਆ ਜਾਂਦਾ ਹੈ। ਬਾਕੀ ਜੇ ਗਲਤੀ ਕਿਸੇ ਹੋਰ ਦੀ ਹੋਵੇ, ਪਬਲਿਕ ਦੀ ਹੋਵੇ, ਦੂਜੇ ਡਰਾਈਵਰ ਦੀ ਹੋਵੇ, ਤਾਂ ਉਹਨੂੰ ਦੋਸ਼ੀ ਨਹੀਂ ਮੰਨਿਆ ਜਾਂਦਾ। ਸਭ ਤੋਂ ਪਹਿਲਾ ਐਕਸ਼ਨ ਜਿਹੜਾ ਹੈ ਉਹ ਵੱਡੀ ਗੱਡੀ ਦੇ ਡਰਾਈਵਰ ਦੇ ਖਿਲਾਫ ਲਿੱਤਿਆ ਜਾਂਦਾ ਹੈ। ਦੂਜੀ ਉਹਨਾਂ ਦੀ ਸੁਜੈਸ਼ਨ ਹੈ ਕਿ ਸਿਰਫ ਹਿੱਟ ਐਂਡ ਰਨ ਨਹੀਂ, ਡਰਾਈਵਰਸ ਦੀ ਸਿਕਿਉਰਿਟੀ ਹੈ, ਉਸ ਦਾ ਵੀ ਉਪਰਾਲਾ ਕੀਤਾ ਜਾਏ, ਕਿਉਂਕਿ ਕਈ ਵਾਰ ਮੌਬ ਲਿੰਚਿੰਗ ਹੋ ਜਾਂਦੀ ਹੈ। ਜੇ ਕਿਤੇ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਦੀ ਪਿਟਾਈ ਹੁੰਦੀ ਹੈ, ਉਹਦੀ ਮੈਨ ਹੈਂਡਲਿੰਗ ਹੁੰਦੀ ਹੈ, ਉਹਦੀ ਮੌਬ ਲਿੰਚਿੰਗ ਤੱਕ ਕੀਤੀ ਜਾਂਦੀ ਹੈ, ਤੇ ਇਸ ਦਾ ਵੀ ਪ੍ਰੋਟੈਕਸ਼ਨ ਡਰਾਈਵਰਸ ਨੂੰ ਦਿੱਤਾ ਜਾਏ। ਸੋ ਕੁੱਲ ਮਿਲਾ ਕੇ ਇਹ ਜਿਹੜੇ ਰਿਪਰੈਜ਼ੈਂਟੇਟਿਵਸ ਇੱਥੇ ਮੌਜੂਦ ਸਨ, ਉਹਨਾਂ ਦਾ ਇਹ ਸੁਜੈਸ਼ਨ ਹੈ ਕਿ ਸਰਕਾਰ ਜੇ ਚਾਹੁੰਦੀ ਹੈ ਕਿ ਟਰਾਂਸਪੋਰਟੇਸ਼ਨ ਐਸੈਂਸ਼ੀਅਲ ਆਈਟਮਸ ਦੀ ਹੈ ਉਹ ਠੀਕ ਠਾਕ ਚੱਲਦੀ ਰਵੇ ਤੇ ਇਹਨਾਂ ਕਾਨੂੰਨਾਂ ਨੂੰ ਇੰਪਲੀਮੈਂਟ ਨਾ ਕੀਤਾ ਜਾਏ, ਤੇ ਬਾਕੀ ਡਰਾਈਵਰਸ ਦੀ ਪ੍ਰੋਟੈਕਸ਼ਨ, ਡਰਾਈਵਰਸ ਦੀ ਪੈਨਸ਼ਨ ਜਾਂ ਡਰਾਈਵਰਸ ਦੀ ਇੰਸ਼ੋਰੈਂਸ, ਉਸ ਦਾ ਉਪਰਾਲਾ ਵੀ ਹੋਣਾ ਚਾਹੀਦਾ। ਕੈਮਰਾ ਪਰਸਨ ਅਮਨ ਗੁਪਤਾ ਦੇ ਨਾਲ ਮਨਜੀਤ ਸਹਿਗਲ, Chandigarh.